ਨੀ ਲੜਾਈ ਹੋਈ ਸੀਗੀ ਟਰਾਲੀ ਤੋਂ ਵੀ ਇਹਨਾਂ ਨੂੰ ਕਹਿ ਕੇ ਟਰਾਲੀ ਨੰਗਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਾ ਲਓ ਸਾਡਾ ਪਲਾਟ ਸਾਹਮਣੇ ਬੰਦਾ ਪਿਆ ਇਹ ਪਲਾਟ ਗਿਆ ਵੇਖ ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੇ ਲੜਨੋਂ ਪੈ ਗਏ ਤੇ ਆਏ ਆ ਘਰੇ ਆਣ ਕੇ ਥੱਲੇ ਸਾਰੇ ਵੱਟੇ ਏਟੇ ਚਲਾਏ ਇਹਨਾਂ ਨੇ ਬਦਮਾਸ਼ਾ ਵਾਂਗੂ ਕਿਰਪਾਨਾਂ ਹਥਿਆਰ ਸਾਰਾ ਕੁਝ ਲੈ ਕੇ ਆਏ ਆ ਉੱਤੇ ਚੜ ਗਏ ਆ ਚੜ ਕੇ ਤੇ ਮੈਂ ਕੱਲੀ ਸੀਗੀ ਜਿਹਦੇ ਵਿੱਚ ਇਹਨਾਂ ਨੇ ਆਪਣਾ ਐਲਮਾਰੀ ਉਲਮੁਰੀ ਤੋੜ ਕੇ ਸਾਡਾ ਸਾਰਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ ਜ ਇਟਾ ਮਾਰ ਕੇ ਤੀਜੀ ਮੰਜ਼ਲ ਤੱਕ ਇਟਾ ਵਾਈਆਂ ਤੇ ਮੈਂ ਬਚਾ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੌਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ ਤੇ ਇਟਾ ਮਾਰ ਕੇ ਗਈ ਰਹੇਲ ਕੁਛ ਨਹੀਂ ਯਾਰ ਕੋਈ ਪਤਾ ਹੁੰਦੇ ਹੈਲੋ ਬੰਦ ਕਰ ਮੁੰਡੇ ਨੂੰ ਲੁੱਟ ਹਾਂ ਬੰਦ ਯਾਰ ਇਟਾ ਮਾਰ ਕੇ ਗਈ ਕੁੱਦੀ ਨੇ ਰਹੇਲ ਵੱਕਰ ਰੋਕਾ ਹੈਲੋ ਲੈ ਓਏ ਲਾਡੀ राहुल आई टमाटर राहुल राहुल ਨਹੀਂ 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 पुलिस सधगी ना सनी भी आई टमाटर मैं अपनी मैं पुलिस सधगी तुम्हारी बिटिया बड़ा हो पुलिस पुलिस सध लगी वो सनी भी है तू पुलिस सध लगी मैं सनी कौन है पुलिस कौन कर सीआरपीएफ फोन कर दे अंदर बड़ो नहीं फोन कर दे दे आई परे ਰਾਹੁਲ ਤੈਨੂੰ ਸੋ ਲੱਗੇ ਮੈਂ ਥੋੜਾ ਬਣਾਉਂਗਾ ਤੈਨੂੰ ਰਾਹੁ ਤੈਨੂੰ ਸੋ ਲੱਗੇ ਮੈਂ ਥੋੜਾ ਬਣਾਉਂਗਾ ਉਹ ਥੋੜਾ ਬਣਾਉਂਗਾ ਕਿੱਥੇ ਆ ਪੈ ਲੱਗਣਾ ਕਰ ਲੈਨੇ ਕਰ ਲੈ ਕਰ ਲੈਨੇ ਲਾਹੁਣ ਰਾਹੁ ਤੈਨੂੰ ਸੋ ਲੱਗੇ ਸੋ ਕਰ ਲੈ ਰਾਹੁ ਰਾਣ ਦੇ ਰਾਸਲ ਮੇਰੀ ਸੋ ਲੱਗੇ ਤੈਨੂੰ ਮੇਰੀ ਸੋ ਲੱਗੇ ਤੈਨੂੰ ਸੱਟ ਲੱਗ ਤੈਨੂੰ ਸੱਟ ਲੱਗੇ ਨਾ ਬੱਸ ਆਪਾ ਕੁਐਸ਼ਨ ਨਹੀਂ ਕਰਨਾ ਆਪਾ ਕੁਐਸ਼ਨ ਨਹੀਂ ਕਰਨਾ ਇਹਨਾਂ ਨੂੰ ਇੱਕ ਵਾਰ ਤੋਂ ਆਪਣੇ ਕਾਹਨ ਨਿਸ਼ਾਨੀ ਕਰਨਾ ਆਪਨੇ ਕਾਹਨ ਨਿਸ਼ਾਨੀ ਕਰਨਾ ਪਾਸ ਆਪਾ ਤੂੰ ਇਸ ਮੇਰਾ ਰੁਪਇਆ 100 ਰੁਪਇਆ ਤੂੰ ਸਪੋਟ ਫੋਨ ਕਰ ਫੋਨ ਕਰ ਤੂੰ ਮੇਰੇ ਰੋਕਾ ਫੋਨ ਫੋਨ ਤੂੰ ਫੋਨ ਕਰ ਤੂੰ ਫੋਨ ਫੜਾਂ ਜੋ ਇੱਥੇ ਕਿੱਥੇ ਪਿਆ ਕਿੱਥੇ ਉਧਰ ਨਹੀਂ ਜਾਣਾ ਉਧਰ ਨਹੀਂ ਜਾਣਾ ਫੋਨ ਮੇਰੇ ਕੋਲ ਨਹੀਂ ਰਹਿੰਦੇ ਰਹਿ ਨਹੀਂ ਫੋਨ ਫੋਨ ਕਿੱਥੇ ਆ ਮੈਂ ਫੋਨ ਤੇ ਰਹੰਦੇ ਕੋਈ ਨਹੀਂ ਸਾਨੂੰ ਕੱਲਿਆਂ ਨੂੰ ਪਈ ਹੈ ਨਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੂੰ ਰਹੰਦੇ ਇੱਕ ਵਾਰ ਜੰਮੀ ਰਹੋ ਕੋਈ ਨਹੀਂ ਨੁਕਸਾਨ ਹੋਏਗਾ ਆਪਣਾ ਵੀਡੀਓ ਬਣਾਓ ਵੀਡੀਓ ਬਣਾਓ ਨੰਬਰ ਬਣਾਓ ਨੰਬਰ ਕਿੰਨਾ ਰੋਂਗ ਅੰਕਲ ਫੋਨ ਕਰ ਅੰਕਲ ਫੋਨ ਕਰ ਇਹਨਾਂ ਨੂੰ ਸਾਰਿਆਂ ਨੂੰ ਅੰਕਲ ਫੋਨ ਕਰ ਅੰਕਲ ਫੋਨ ਕਰ ਅੰਕਲ ਨੂੰ ਫੋਨ ਕਰ ਫੋਨ ਕਰ ਅੰਕਲ ਨੂੰ ਅੰਕਲ ਫੋਨ ਕਰ ਅੰਕਲ ਨੂੰ ਫੋਨ ਕਰ ਬਸ ਇਹ ਇਹ ਅੱਜ ਇਹ ਅੱਜ ਬਚੂਗਾ ਨਹੀਂ ਅੰਕਲ ਫੋਰ ਕਰ ਹੈਲੋ ਅੰਕਲ ਕੱਟ ਗਈ ਫੋਨ ਕਰ ਜਲਦੀ ਜਦ ਮਨ ਮਾਰ ਲੈ ਦੋ ਮਿੰਟ ਨਹੀਂ ਨਹੀਂ ਤੈਨੂੰ ਪਤਾ ਤੇਰਾ ਫਿਊਚਰ ਖਰਾਬ ਹੋਇਆ ਨਾ ਆਪਾਂ ਕੁਝ ਨਹੀਂ ਕਰਨਾ ਇਹ ਆਪਾਂ ਕਰ ਦੂੰਗਾ ਮੈਂ ਅੰਕਲ ਕਾ ਮੈਸੇਜ ਕਰੋ ਜਲਦੀ ਕੋ ਲੜਾਈ ਹੋ ਗਈ ਜੇ ਫੋਨ ਮੈਸੇਜ ਕਰ ਦੇ WhatsApp ਤੇ ਮੈਸੇਜ ਕਰ ਫੋਨ ਕਰਤਾ ਵਾ ਕਰਦਾ ਤੋੜ ਕੇ ਕੋਠੇ ਤੇ ਤੀਜੀ ਮੰਜ਼ਿਲ ਤੇ ਆ ਤੀਸਰੀ ਮੰਜ਼ਿਲ ਤੇ ਮਾਰੇ ਇਹਨਾਂ ਨੇ ਹੱਥ ਇੱਟੇ ਵੱਟੇ ਹਥਿਆਰ ਮਾਰਿਆ ਵੇਖੋ ਸਾਰਾ ਗੇਟ ਤੋੜ ਗਏ ਸਾਡਾ ਨੁਕਸਾਨ ਹੀ ਨਾ ਹਥਿਆਰ ਜੀ ਇਹਨਾਂ ਦੇ ਆ ਹਥਿਆਰ ਆ ਆਈਟਮ ਦੇਖੋ ਮਾਰੀਆਂ ਜਿਹੜੀਆਂ ਇਹਨਾਂ ਨੇ ਆ ਸਰੀਏ ਸਰੀਏ ਸਭ ਇਹਨਾਂ ਨੇ ਗੱਲ ਦੇ ਮਾਰੇ ਆ ਵੇਖੋ ਆ ਆ ਆ ਦਾਤਰ ਇਹਨਾਂ ਦਾ ਕੱਲ ਰਹਿ ਗਿਆ ਹਾਂਜੀ ਨਾਮ ਦੱਸੋ ਮੇਰਾ ਨਾਮ ਹਰਪ੍ਰੀਤ ਕੋਰ ਹੈ ਕਿੱਥੇ ਰਹਿੰਦੇ ਹੋ ਮਰਬੇ ਵਾਲੀ ਗਲੀ ਤਰਨਤਾਰ ਰੋਡ ਕੀ ਮਾਰਦਾ ਹੈ ਮੇਰਾ ਮਾਮਲਾ ਇਹ ਹੈ ਕਿ ਮਾੜੀ ਨਹੀਂ ਲੜਾਈ ਹੋਈ ਸੀਗੀ ਟਰਾਲੀ ਤੋਂ ਵੀ ਇਹਨਾਂ ਨੂੰ ਕਹਿ ਕੇ ਟਰਾਲੀ ਨੰਗਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਾ ਲਓ ਸਾਡਾ ਪਲਾਟ ਸਾਹਮਣੇ ਬੰਦਾ ਪਿਆ ਇਹ ਪਲਾਟ ਗਿਆ ਵੇਖ ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੇ ਲੜਨੋਂ ਪੈ ਗਏ ਤੇ ਡੇਢ ਦੋ ਮਹੀਨਾ ਹੋ ਗਿਆ ਮੈਂ ਫਿਰ ਇਹਨਾਂ ਨੂੰ ਨਾ ਕੱਲੂਗਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ ਪਰ ਕੋਈ ਪੈਰਵਾਹੀ ਨਹੀਂ ਹੋਈ ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ ਤੇ ਮੈਂ ਕਿਹਾ ਚਲੋ ਕੋਈ ਨਹੀਂ ਬੱਚਾ ਮੇਰਾ ਵੀ ਛੋਟਾ ਮੈਂ ਨਿੱਕੀ ਜਿਹੀ ਗੱਲ ਛੱਡ ਦੇਣੀ ਆ ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ ਮੈਂ ਛੱਡਤੀ ਚੋਪਰ ਕੇ ਬੈ ਗਈ ਆਪਣੇ ਘਰ ਹੁਣ ਡੇਢ ਦੋ ਮਹੀਨੇ ਬਾਅਦ ਆਪਣਾ ਆਏ ਆ ਘਰੇ ਆਣ ਕੇ ਥੱਲੇ ਸਾਰੇ ਵੱਟੇ ਏਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ ਕਿਰਪਾਨਾਂ ਹਥਿਆਰ ਸਾਰਾ ਕੁਝ ਲੈ ਕੇ ਆਏ ਆ ਉੱਤੇ ਚੜ ਗਏ ਆ ਚੜ ਕੇ ਤੇ ਮੈਂ ਕੱਲੀ ਸੀਗੀ ਜ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ ਜ ਇੱਟਾਂ ਮਾਰ ਕੇ ਤੀਜੀ ਮੰਜ਼ਲ ਤੱਕ ਇੱਟਾਂ ਵਾਈਆਂ ਤੇ ਮੈਂ ਬਚਾ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਲ 'ਚ ਆ ਕੇ ਆਪਣਾ ਮੌਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ ਤੇ ਹਾਂਜੀ ਬੰਦੇ ਹੈਗੇ ਆਪਣੇ ਗਵਾਂਢੀ ਸਾਡੇ ਕਾਲਾ ਵਾ ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ ਤੁਹਾਡੇ ਪਰਿਵਾਰ ਚ ਜਾਉਂਦੇ ਮੇਰੇ ਹਸਬੰਦ ਦੀ ਡੈਥ ਹੋ ਚੁੱਕੀ ਆ ਮੇਰਾ ਬਟਾ ਕੱਲਾ-ਗੱਲਾ ਵਾ ਤੇ ਬਹੁਤ ਛੋਟਾ ਬੇਟਾ ਹੁਣੇ ਉਹਨੇ ਪਲਾਸਟਿਕ ਦੇ ਪੇਪਰ ਦਿੱਤੇ ਉਹ ਗਿਆ ਸੀ ਚੰਡੀਗੜ੍ਹ ਉਹ ਕੱਲ ਹੀ ਆਇਆ ਹਾਲੀ ਵਿਚਾਰਾ ਬਾਹਰੋਂ ਤੇ ਇਹਨਾਂ ਨੇ ਤਾਂ ਰੱਖੀ ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ ਇਹਨਾਂ ਨੇ ਕੱਲ ਹੀ ਆਣ ਕੇ 5 ਵਜੇ ਹੋਵੇ ਨਾ ਉਹ ਵਿਚਾਰਾ ਮੜਾ ਨਾਲ ਬਾਜ਼ਾਰ ਗਿਆ ਤੇ ਰਾਤੀ 9:30 ਉਹਨੇ 9 ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ ਨੁਕਸਾਨ ਮੇਰਾ ਵੇਖੋ ਪੈਸੇ ਲੈ ਗਏ ਆ ਮੇਰਾ ਬੰਦਾ ਸਿਰ ਤੇ ਨਹੀਂ ਮੈਂ ਮਾਹ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਮ ਲੱਗਾ ਬਣਾਉਣਾ ਸੀ ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋ ਮੇਰੇ ਕੋ ਸਾਰੇ ਪ੍ਰੂਫ ਹੈਗੇ ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ ਤੇ ਇਹਨਾਂ ਨੇ ਹਥਿਆਰ ਫੜਾ ਨਹੀਂ ਫੜੇ ਹੋਏ ਸੀਗੇ ਜਿੱਦੇ ਜਿੱਕਰ ਹੜ ਕੋ ਕੋਈ ਹਥਿਆਰ ਨਹੀਂ ਸੀ ਕੋਠੇ ਤੇ ਭੱਜ ਗਏ ਮਾਂ ਪੋਤੇ ਮੈਂ ਆਪਣੇ ਬੇਡੇ ਨੂੰ ਮੜੀ ਜਬਦ ਅਸੀਂ ਕੋਠੇ ਲੈ ਕੇ ਗਈਆਂ 5 ਲੱਖ ਰੁਪਇਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ ਮੇਰਾ ਪਲਾਟ ਸੇਲ ਹੋਇਆ ਵਾ 3 ਲੱਖ ਮੈਂ ਆਪਣੇ ਭਰਾ ਕੋ ਧਾਰਾ ਫੜਿਆ ਸੀਗਾ ਉਹਦਾ ਪਲਾਟ ਸੇਲ ਹੋਇਆ ਤੇ 2 ਲੱਖ ਰੁਪਏ ਮੇਰੇ ਕੋ ਆਪਣਾ ਹੈਗਾ ਸੀ ਤੇ 50 ਹਜ਼ਾਰ ਰੁਪਏ ਮੇਰਾ ਆਪਣਾ ਇੱਥੋਂ ਦਾ ਸੀਗਾ ਜਿਹੜਾ ਮਤਲਬ ਤੇ ਉਹ ਪਾ ਕੇ ਮੇਰਾ 2 ਲੱਖ ਹੁੰਦਾ ਪਿਆ ਸੀਗਾ ਬੰਦੇ ਬੰਦੇ ਹੈਗੇ ਸੀ 10 10 12 ਬੰਦੇ ਹੈਗੇ ਸੀ ਹਥਿਆਰ ਤਿੱਖੇ ਤੇਜ ਤੇ ਤਾਰ ਹਥਿਆਰ ਸੀਗੇ ਇਹਨਾਂ ਕੋਲ ਬੀਸਬੋਲ ਵਗੈਰਾ ਜਾਂ ਕਿਰਪਾਨਾਂ ਦਾਤਰਾਂ ਦੂਤਰਾਂ ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋਲ ਨੁਕਸਾਨ ਆ ਵੇਖੋ ਸਾਰਾ ਸਾਡੇ ਤੇ ਗੇਟ ਗੁੱਡ ਭੰਨ ਗਿਆ ਸਾਰਾ ਅੰਦਰੋਂ ਆਇਆ ਸੀ ਅਲਮਾਰੀ ਤੋੜ ਗਏ ਆ ਵੇਖੋ ਸਾਰ ਪੁਲਿਸ ਕਾਰਵਾਈ ਕਰੇ ਪਰ ਸੁਨੇਹੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਕਿਤੇ ਰਾਤ ਦੇ 10 ਵਜੇ ਦੀ ਗੱਲ ਹੋਈ ਪਈ ਆ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ ਜਦੋਂ ਪੁਲਿਸ ਆਈ ਹੀ ਸੀ ਪੀਸੀਆਰ ਵਾਲੇ ਇਹਨਾਂ ਦੇ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਆਨੇ ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ 1:30 ਵੇ ਨਾਲ ਫੇਰ ਸਾਡੇ ਮੇਰੇ ਸਾਡੇ ਇਟਾ ਮਾਰੀਆਂ ਇਹਨਾਂ ਨੇ ਵੀਡੀਓ ਤੁਹਾਡੇ ਕੋ ਹੈਗੀਆਂ ਮੇਰੇ ਕੋ ਵੀਡੀਓ ਸਾਰੀਆਂ ਪ੍ਰੂਫ ਮੇਰੇ ਕੋ ਸਾਰੇ ਹੈਗੇ ਆ ਵੀਡੀਓ ਦੇ ਵਿੱਚ ਸਾਫ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਇਟਾ ਮਾਰੀਆਂ ਇਟਾ ਮਾਰੀਆਂ ਇਹਨਾਂ ਨੇ ਇਟਾ ਮਾਰੀਆਂ ਆ ਵੇਖੋ ਇਹ ਮੈਂ ਮੋਬਾਈਲ 'ਚ ਬਣਾਈਆਂ ਹੈਗੀਆਂ ਮੈਂ ਮੋਬਾਈਲ 'ਚ ਬਣਾਈਆਂ ਮੇਰੇ ਦੂਸਰੇ ਦੂਸਰੀ ਵੀਡੀਓ ਵੀ ਹੈ ਤੁਹਾਨੂੰ ਦਿਖਾਉਣੀ ਹੈ ਮੈਂ ਇਹ ਮੇਰਾ ਮੋਬਾਈਲ ਮੋਬਾਈਲ ਦੇ ਨਾਮ 'ਤੇ ਚੁਕਾ ਆ ਦੇਖ ਇਹ ਵੇਖੋ ਇਹ ਪੂਰੇ ਗੁੰਡਾਗਰਦੀ ਜਿਤਨਾ ਪੂਰਾ ਗੁੰਡਾਗਰਦੀ ਕਰਦੇ ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬੜੀ ਮਾੜੀ ਨਿਗਾਹ ਨਵੰਦੇ ਪਰ ਮੈਂ ਕਿਹ ਬੱਚਾ ਛੋਟਾ ਵਾ ਮੈਂ ਲੜਾਈਆਂ ਨਹੀਂ ਲੈਣੀਆਂ ਨਾ ਮੈਂ ਲੈਣ ਜੋਗੀ ਹੈਗੀਆਂ ਮੈਂ ਆਪਣਾ ਪਾਰਲਰ ਦਾ ਕੰਮ ਕਰਦੀ ਆਪਣਾ ਘਰ ਦਾ ਖਰਚਾ ਚਲਉਣੀ ਹੈ ਬੁਟੀਕ ਕਰਕੇ ਪਾਰਲਰ ਤੇ ਬੁਟੀਕ ਮੇਰੀ ਗੁਰਦਾਰੇ ਤੇ ਲੱਗੇਗੀ ਬਾਬਾ ਦੀਸ ਇਹ ਪਹਿਲੇ ਇਹਨਾਂ ਨੇ 9:30 ਵੇ ਦੀ ਲੜਾਈ ਕੀਤੀ ਆ ਤੇ ਰਾਤੀ ਤੇ ਮੁਣਕੇ ਰਾਤੀ ਇਹਨਾਂ ਨੇ 1:30 ਵੇ ਨਾਲ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ हां जी ਇਹ ਹਟੇ ਨਹੀਂ ਸਾਨੂੰ ਮਤਲਬ ਇਹਨਾਂ ਨੇ ਇਥੋਂ ਨਿਕਲਣ ਦਿੱਤਾ ਹੀ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਹਨ ਨੰਗਾ ਦਿਓ ਅਸੀਂ ਆਪਣੀ ਮੰਮੀ ਵੱਲ ਚੱਲ ਜਾਈਏ ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਜੇ بیٹے ਨੂੰ ਮੈਂ ਮੁੰਡਿਆ ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ ਉਹਨਾਂ ਨੂੰ ਗੱਡੀ 'ਚ ਲੈ ਕੇ ਆ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ ਤੁਹਾਡੇ ਇੱਥੇ ਕਿਹੜਾ ਕੁਝ ਹੋਉਂਦਿਆ ਵਾ ਤੇ ਉਤਰ ਜਾ ਥੱਲੇ ਗੱਡੀ 'ਚ ਉਹਨਾਂ ਨੇ ਗੱਡੀ 'ਚ ਉੱਥੋਂ ਦੂਰ ਉਤਾਰਤਾ ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ ਤੇ ਝੂਠ ਬੋਲਦੇ ਹਾਂਜੀ ਬਾਅਦ ਵਿੱਚ ਬਤਾ हां जी ਮੈਨੂੰ ਡਾਰ ਰ ਮੇਰੇ ਬੇਟੇ ਨੂੰ ਡਾਰ ਰ ਧਮਕੀਆਂ ਦਿੰਦੇ ਆ ਕਹਿੰਦੇ 7 52 ਸਾਡੇ ਤੇ ਅੱਗੇ ਹੋਈ ਆ ਤੇ 302 ਸਾਡੇ ਤੇ ਹੋਰ ਵੀ ਹੋ ਜਾਊ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਦੀ ਦਿਲਵਦੀ ਉਹ ਥਾਣੇ ਉਹ ਇੱਕ ਵਾਰੀ ਹੋਏ ਆ ਜੇਲ੍ਹ ਚ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਹਾਂਜੀ ਮਾਦਾ ਜੀ ਨਾਮ ਦੱਸਿਓ ਆਪਣਾ ਮੇਰੇ ਨਾਮ ਦਲਬੀਰ ਕੌਰ ਹੈ ਕਿੱਥੇ ਰਹਿੰਦੇ ਮਾਦਾ ਜੀ ਕਿਹੜਾ ਮੱਲਾ ਹੈ ਹੁਣ ਆ ਹੀ ਮੱਲਾ ਆਏਗਾ ਬਾਬੇ ਨੇ ਇਹ ਦਿੱਤਾ ਸੀ ਰਾਤ ਨੂੰ ਸਾਨੂੰ ਨਹੀਂ ਪਤਾ ਸਾਡਾ ਦਰਵਾਜ਼ਾ ਬੰਦ ਸੀ ਇਆ ਕਦਮ ਇੱਟੇ ਰੋੜੇ ਵਜੇ ਬਹੁਤ ਜ਼ਿਆਦਾ ਆ ਸਾਰਾ ਸਾਰਾ ਤੋੜ ਦਿੱਤਾ ਇਨੇ ਆ ਆ ਸਾਰਾ ਦਿਸਦਾ ਬੰਦੇ ਬੁੰਦੇ ਗਿੰਤੇ ਕੋਈ ਨਹੀਂ ਪਤਾ ਨਹੀਂ 50 ਆਏ ਕਿ ਦਾ ਹੈ ਨਹੀਂ ਕਿ 20 ਆਏ ਨਹੀਂ ਤੇ ਰੋਲਾ ਪਿਆ ਇਨਾ ਤੇ ਗਾਲ ਬੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ ਮੈਂ ਤੁਹਾਨੂੰ ਦੱਸਾਂ ਮੇਰੇ ਮਨ ਚ ਇਹ ਗੱਲ ਆ ਗਈ ਕੋਈ ਮੇਤਾ ਮੂਤਾ ਮਰ ਗਿਆ ਤੇ ਇਨਾ ਆ ਕੇ ਰੋਲਾ ਗਾਲਾ ਪਾਇਆ ਪਤਾ ਨਹੀਂ ਕਿਉਂ ਬੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਜਾਂਦੇ ਅਸੀਂ ਚੁੱਪ ਕਰ ਗਏ ਅੱਛਾ ਜੇ ਖੋਲ ਦੇ ਵੀ ਦਰਵਾਜਾ ਜੇ ਖੋਲ ਵੀ ਦੇਂਦੇ ਤੇ ਇੱਟਾਂ ਉਹਦੇ ਵੱਜਣੇ ਆਂ ਕਿੱਲੇ ਵਾਰਾਂ ਸੀ ਟਾਈਮ ਕੀ ਸੀ ਕਲਾ ਟਾਈਮ ਪੁੱਤਰ ਕਿਹੜਾ ਆਇਆ ਸਾਡੇ ਮਤਾਂ ਹਾਂ ਸਾਡੇ ਨਾਲ ਮਸਾਨੂੰ ਕਿਸੇ ਦਾ ਵੀ ਨਹੀਂ ਪਤਾ ਕਿੰਦਰ ਲੜਾਈ ਹੋਈ ਤੇ ਕਿੰਦਰ ਨਹੀਂ ਹੋਈ ਸਾਨੂੰ ਨਹੀਂ ਪਤਾ ਅਸੀਂ ਤਾਂ ਰੋਲਾ ਸੁਣਿਆ ਇੱਟਾਂ ਬਣੀਆਂ ਪਈਆਂ ਇਹਨਾਂ ਵੀ ਦਰਵਾਜਾ ਬੰਦ ਕਰ ਲਿਆ ਸਾਡਾ ਦਰਵਾਜਾ ਬੰਦ ਸੀ ਇਹਨਾਂ ਦਾ ਵੀ ਬੰਦ ਸੀ ਫਿਰ ਮੈਂ ਆਖਿਆ ਵੀ ਖੋਲ ਨਾ ਕੇ ਇਸ ਤਰ੍ਹਾਂ ਮੇਰੇ ਬੇਟੇ ਨੇ ਆਖਿਆ ਮੰਮੀ ਨਾ ਖੋਲ ਇਹ ਟੁੱਟ ਦਰਵਾਜਾ ਨਹੀਂ ਸੱਦਵੇ ਅਸਾ ਅਸਾ ਕਾ ਬਲਾਈ ਰੋਲਾ ਪਾਇਆ ਐਡੁਆਰਡ ਵਾਇਲੇ ਬੰਨੇ ਤੋ ਸਾਦੇ ਇਨਾ ਉੱਤੇ ਮਾਰ ਦੇ ਰਿਆ ਤੁਹਾਨੂੰ ਆ ਵੇਖ ਹੀ ਲਓ ਸਾਡੇ ਸਾਡੇ ਟੁੱਟੇ ਪੈਣ ਗਏ ਆ ਸਾਡੇ ਪੁਲਸ ਪਾਸ ਬਾਈ ਨਹੀਂ ਪਤਾ ਮੈਂ ਕਾਨੂੰ ਝੂਠ ਮਾਰਾ ਕਿਉਂ ਅਸੀਂ ਦਰਵਾਜ਼ਾ ਹੀ ਨਹੀਂ ਖੋਲਿਆ ਮੁਰਕੇ ਡਲ ਅਸਾ ਦੀ ਮਾਮਲਾ ਜੇ ਇਹ ਕੱਲ ਹਰਪ੍ਰੀਤਕੌਰ ਮਰੱਬੇ ਵਾਲੀ ਗਲੀ ਤਰਖਾਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਤੇ ਰਾਤ ਇਹਨਾਂ ਨੇ ਕੋਈ 12 ਵਜੇ ਫੋਨ ਕੀਤਾ ਸਾਨੂੰ 12 ਵਜੇ ਦੇ ਵਿੱਚ ਦਰਮਿਆਨ ਤੇ ਅਸੀਂ ਇਹ ਗੱਡੀ ਤੇ ਗਏ ਆ ਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ ਉੱਥੇ ਤੇ ਉਹ ਗਲੀ ਦੇ ਵਿੱਚ ਟਾਰੂੜੇ ਫਿਲਰੇ ਪਏ ਸੀ ਤੇ ਉਹਦੀ ਜਾਂਚ ਪੁਤਾਲ ਕਰ ਰਹੇ ਆ ਤੇ ਜਿਨ੍ਹਾਂ ਦੇ ਨਾਲ ਝਗੜਾ ਹੈ ਉਹਨਾਂ ਦੇ ਘਰ ਸਵੇਰੇ ਵੀ ਰੇਟ ਕਰਕੇ ਆਏ ਆ ਤੇ ਉਹ ਘਰ ਕੋਈ ਨਹੀਂ ਮਿਲਿਆ ਸਰ ਉਹਨਾਂ ਦੇ ਪੈਸੇ ਵੀ ਕੋਈ ਚੋਰੀ ਕਰਦੇ ਨੇ ਨਹੀਂ ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ ਨਹੀਂ ਹੋਈ ਨਿਰਾਜ ਦੀ ਵਜ੍ਹਾ ਕੀ ਦੱਸਿਓ ਰਾਜੀ ਨਿਰਾਜ ਦੀ ਵਜ੍ਹਾ ਕੋਈ ਇਹੋ ਇਹਨਾਂ ਦੇ ਕੋਈ ਗੱਡੀ-ਕੁੱਡੀ ਇੱਕ ਦੂਜੇ ਦੇ ਬੂਏ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ ਅੱਜ ਤੱਕ ਆਂਦੀ 2-3 ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਤੇ ਉਹ ਗੱਡੀ ਕਿ ਆਹੀ ਪਰਾ ਕਰ ਲਿਓ ਤੇ ਉਹ ਉਹਨਾਂ ਨੇ ਕਿਹਾ ਵੀ ਗੱਡੀ ਹੈ ਆਪਣੇ ਬੂਏ ਘੜੀ ਖਲਾਰੀ ਆ ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ ਹੋਰ ਕੋਈ ਗੱਲਬਾਤ ਨਹੀਂ ਹੈ ਇੱਟਾ ਰੋੜੇ ਚੱਲ ਰਹੇ ਨੇ ਇੱਟਾ ਰੋੜੇ ਇੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਬਰਲੇ-ਬੁਰਲੇ ਜੀ ਤੇ ਇਹ ਕਹਿੰਦੇ ਵੀ ਇੱਟਾ ਰੋੜੇ ਜਿਹੜੇ ਆ ਚੱਲੇ ਆ ਪਰ ਸਾਨੂੰ ਰਾਤ ਅਸੀਂ ਗਏ ਆ ਕੋਈ 1 1:30 ਵਜੇ ਸਾਨੂੰ ਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੋਤੇ ਪਏ ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ ਉਹਨੂੰ ਪੁੱਛਿਆ ਕਿ ਦੋ ਜਣੋ ਕੋਈ ਝਗੜਾ ਨਹੀਂ ਹੋਇਆ ਹੁਣ ਹਾਂਜੀ ਠੀਕ ਆ ਪੁਲਿਸ ਵਾਲੇ ਉਹ ਵੀ ਤੋ ਜਾਨ ਪਤਾਰ ਕਰ ਰਹੇ ਆ ਤਫਤੀਸ਼ ਕਰ ਰਹੇ ਆ ਜੇ ਕੋਈ ਗੱਲ ਸਾਹਮਣੇ ਆਈ ਤੇ ਉਹਦੇ ਉੱਪਰ ਖਲਾਫੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹ ਦੱਸਿਆ ਲੋਕ ਮਾਰੀ ਲਾ ਕੇ ਭੱਜੀ ਗਈ ਹੋਏ ਪੈਸੇ ਦੇ ਰੱਟੇ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਬਾਤ ਨਹੀਂ ਆਈ ਸਾਹਮਣੇ ਹਾਂਜੀ ਪੁੱਛਿਆ ਲੋਕ ਬੰਦਿਆਂ ਨੂੰ ਕੋਈ ਨਹੀ ਨਹੀਂ ਕੁਛ ਨਹੀਂ ਨਹੀਂ ਤੇ ਵੀਡੀਓ ਦਿੱਤੀ ਨਾ ਲੋਨਾਂ ਦੀ ਨੇ ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਜੀ। ਮੈਂ ਤੁਹਾਡੇ ਨੂੰ ਕਾਰਵਾਈ ਕਰ ਦਿੱਤੀ। ਸਾਡੇ ਲੋ ਕਾਰਵਾਈ ਕੀਤੀ ਹੈ ਜੀ ਤੇ ਮਤਲਬ ਜਿਹੜੇ ਜਿਨ੍ਹਾਂ ਦੇ ਬੰਦੇ ਬਰਖਲਾਬਰ ਤਰਖਾ ਦਿੱਤੀ ਉਹਨਾਂ ਦੇ ਘਰ ਨਹੀਂ ਗਏ ਆ ਤੇ ਉਹ ਘਰ ਨਹੀਂ ਹੈਗੇ ਉਹਨਾਂ ਨੂੰ ਸ਼ਾਨਦਾਰ ਟਾਈਮ ਦਿੱਤਾ ਅਨ ਅੱਜ ਇਹ ਟਾਈਮ ਨਹੀਂ ਤੇ ਸ਼ਾਮ ਠਾਣੇ ਆਓ ਤੇ ਬੁਲਾਇਆ ਠਾਣੇ ਦੋਆ ਪਾਰਟੀ ਨੂੰ ਵੇਖਾਂਗੇ ਜਿਹਦੇ ਵੀ ਕੋਈ ਗਲਤੀ ਹੋਈ ਉਹਤੇ ਬਣਦੀ ਡੋਡੀ ਦੀ ਕਾਰਵਾਈ ਕੀਤੀ ਜਾਊਗੀ।